ਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ, ਪਿਛਲੇ ਕੁਝ ਦਿਨਾਂ ਤੋਂ ਨਾ ਕਾਫੀ ਸਾਨੂੰ ਉੱਪਰੋਂ ਵੀ ਹਦਾਇਤ ਲੱਗੀ ਹੈ, ਪਲੱਸ ਲੋਕਾਂ ਦਾ ਇੱਕ ਬੜਾ ਹੀ ਮਾੜੀ ਘਟਨਾ ਹੋ ਰਹੀ ਹੈ ਕਿ ਜਿਹੜੇ ਸਾਡੇ ਬੱਚੇ ਡੋਂਕੀ ਲਾ ਕੇ ਗਏ ਨੇ, ਉਹ ਵਾਪਸ ਆ ਰਹੇ ਹੈ, ਹਨਾ? ਤੇ ਉਹਦੇ ਵਿੱਚ ਅਸੀਂ ਜੋ ਅੱਜ ਦੀ ਕਾਰਵਾਈ ਹੈ, ਉਹ ਇਹੀ ਸਾਡੇ ਟਰੈਵਲ ਏਜੰਟਸ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟਸ ਹੈ, ਉਹ ਉਹਨਾਂ ਨੂੰ ਮੈਂ ਇਹੀ ਹਦਾਇਤ ਕਰਦਾ ਕਿ ਆਪਣਾ ਪ੍ਰੋਪਰ ਲਾਇਸੈਂਸ ਲੈ ਕੇ ਰੂਲਾਂ ਅਨੁਸਾਰ ਹੀ ਆਪਣਾ ਜਿਹੜਾ ਕੰਮ ਕਰਨ। ਗੈਰ ਰੂਲਾਂ ਅਨੁਸਾਰ ਜਾਂ ਬਿਨਾਂ ਕਿਸੇ ਆਪਣੇ ਮਨਜ਼ੂਰੀ ਲਏ ਬਿਨਾਂ ਕੋਈ ਵੀ ਕਿਸੇ ਤਰੀਕੇ ਦੀ ਗਲਤ ਜੇ ਕੰਮ ਕਰਦਾ ਜਾਂ ਕੋਈ ਇਮੀਗ੍ਰੇਸ਼ਨ ਦਾ ਕੰਮ ਕਰਦਾ, ਟਰੈਵਲ ਏਜੰਟ ਦਾ ਕੰਮ ਕਰਦਾ, ਕਿਸੇ ਨੂੰ ਭੇਜਦਾ, ਉਹ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਇਸ ਸੰਬੰਧੀ ਜਿਹੜੀ ਹੈ ਅਸੀਂ ਸਾਰੇ ਐਸਡੀਐਮਸ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਉਹ ਵੀ ਆਪਣੇ ਆਪਣੇ ਸਬ ਡਿਵੀਜ਼ਨ 'ਚ ਚੈਕਿੰਗ ਕਰਨ। ਪਲੱਸ ਅੱਜ ਮੇਰੇ ਵੱਲੋਂ ਵੀ ਆਪਣੇ ਜਿਹੜੇ ਇਮੀਗ੍ਰੇਸ਼ਨ 'ਚ ਕਈ ਥਾਵਾਂ ਤੇ ਚੈਕਿੰਗ ਕੀਤੀ ਗਈ, ਜਿਹੜੇ ਵਿੱਚੋਂ ਇੱਕ ਦਾ ਸਾਨੂੰ ਦੇਖਿਆ ਕਿ ਉਹ ਪਾਇਆ ਗਿਆ ਕਿ ਉਹਨੇ ਪ੍ਰੋਪਰ ਆਪਣੇ ਜਿਹੜੇ ਲਾਇਸੈਂਸ ਵਗੈਰਾ ਲਏ ਹੈ। ਚਲੋ ਜੀ, ਇਹ ਖੁਸ਼ੀ ਵਾਲੀ ਗੱਲ ਹੈ। ਦੂਸਰਾ ਅਸੀਂ ਜੇ ਚੈੱਕ ਕੀਤੇ, ਉਹ ਬੰਦ ਮਿਲੇ। ਤੇ ਮੈਂ ਫਿਰ ਕਹਾਂਗਾ ਕਿ ਇਹ ਜਿਹੜੀ ਚੈਕਿੰਗ ਸਾਡੀ ਕੰਟੀਨਿਊ ਰਹੇਗੀ। ਬਸ ਇਹਦੇ ਵਿੱਚ ਇਹੀ ਹੈ ਕਿ ਜੇ ਕਿਸੇ ਦੀ ਕੋਈ ਕਮੀ ਪੇਸ਼ੀ, ਡਾਕੂਮੈਂਟਸ ਦੀ ਕਮੀ ਹੈ, ਉਹ ਆਪਣੀਆਂ ਪੂਰੀਆਂ ਕਰਵਾ ਲਈਆਂ ਜਾਣ, ਕਿਉਂਕਿ ਨਜਾਇਜ਼ ਗਲਤ ਤਰੀਕੇ ਦੇ ਨਾਲ ਕੋਈ ਜੇ ਕਿਸੇ ਨੂੰ ਬਾਹਰ ਭੇਜਦਾ ਹੈ, ਉਹ ਬਿਲਕੁਲ ਬਖਸ਼ਿਆ ਨਹੀਂ ਜਾਏਗਾ।
सर, वो आ ही गए हैं वैसे।
कोई बात नहीं, मेरे पास टाइम नहीं है। उनको बोल देना कि जो भी अपने क्लासरूम्स हैं, जितने भी आपके फायर के सेफ्टी इक्विपमेंट्स हैं, हर एक चीज प्रॉपर होनी चाहिए एज पर the rules.
Okay.
ठीक है? नहीं, आपको लाइसेंस मिला हुआ अच्छी बात है, नहीं तो इसके अगर नहीं हुई तो लाइसेंस कैंसिल कर देंगे। Right now no student is there, है ना? नेक्स्ट टाइम आएंगे, फिर बच्चे के साथ इंटरेक्शन करेंगे कि आपकी तरफ से या इनकी तरफ से कोई एक्स्ट्रा पैसे तो नहीं लिए जा रहे।
Okay sir.
ठीक है, make it sure.
Okay sir.